ਤੇ ਸਾਹਮਣੇ ਆਹ ਟੈਂਟ ਲੱਗਿਆ ਹੋਇਆ ਨੀਲਾ, ਧਾਲੀਵਾਲ Stud Farm ਉਹਦੇ ਸਾਹਮਣੇ ਆਪਣਾ ਬਸ। ਆਹ ਦਿਖਾ ਦੇ, ਬੋਰਡ ਦਿਖਾ ਦੀ ਬਾਈ ਹੁਣਾਂ ਨੂੰ, ਤੇ ਆਪਾਂ ਗੱਡੀ ਅੰਦਰ ਹੀ ਲੈ ਚੱਲੀਏ ਹਨਾ, ਰਸ਼ ਜ਼ਿਆਦਾ। ਆਹ ਸਾਰੇ ਜਾਨਵਰ ਆਪਣੇ ਆ ਦੋਸਤੋ, ਬਾਹਰ ਜਿਹੜੇ ਖੜੇ ਦਿਖਦੇ ਆ ਤੁਹਾਨੂੰ। ਆਸਟ੍ਰੇਲੀਅਨ ਨਵਾਬ ਆਸੀ ਤੇ ਨੁਕਰਾ ਘੋੜਾ ਆਦਿਲ। ਹਜੇ ਤਾਂ ਅੱਜ ਫੇਰ ਵੀ ਆਪਾਂ ਰਸਤਾ ਮਿਲੀ ਜਾਂਦਾ ਕੱਲ ਨੂੰ। ਤੇ ਰੈਂਪ ਰੂੰਪ ਸਾਰਿਆਂ ਦੇ ਬਣਾਏ ਪਿਆ ਮੇਰੇ ਹਿਸਾਬ ਨਾਲ। ਅਸੀਲ ਵਾਲੇ ਹੋਣੇ ਆ, ਸਰਾਂ Stud Farm. ਲਓ ਜੀ, ਸਵਾਗਤ ਆ ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਦੋਸਤੋ, ਅੱਜ 13 ਜਨਵਰੀ 2024, ਜਿਵੇਂ ਤੁਹਾਨੂੰ ਪਤਾ ਮੁਕਤਸਰ ਮੇਲਾ ਅੱਜ ਤੋਂ ਰਸ਼ ਫੁੱਲ ਹੋਣਾ ਸ਼ੁਰੂ ਹੋ ਜਾਂਦਾ। ਤੇ ਰਸ਼ ਤੁਸੀਂ ਆਪ ਦੇਖ ਲਓ, ਹਜੇ ਬਾਹਰਲੇ ਰੋਡ ਤੇ ਫੁੱਲ ਜਾਮ ਆ। ਮਗਰ ਦੇਖ ਲਓ ਗੱਡੀਆਂ ਦਾ ਲਾਈਨ ਟੁੱਟਦੀ ਨਹੀਂ। ਤੇ ਰਸ਼ ਦਾ ਤੁਸੀਂ ਆਪ ਹਿਸਾਬ ਲਾ ਲਓ, ਪੂਰੀ ਮੰਡੀ ਭਰੀ ਹੋਈ ਹੈ, ਜਿਹਨੇ ਵੀ ਆਉਣਾ ਮੰਡੀ 'ਚ ਹਨਾ। ਅੱਜ 13, 14, 15, 3 ਦਿਨ ਮੇਲਾ ਫੁੱਲ ਨਜ਼ਾਰੇ ਵਾਲਾ, ਮੰਨ ਲਓ ਵੀ ਫੁੱਲ ਭਰਿਆ ਹੋਇਆ। ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਮੇਲਾ। ਦੇਖਦੇ ਹਾਂ ਆਪਾਂ ਜੇ ਆਹ ਅੰਦਰ ਦੀ ਪਹਿਲਾਂ ਰੱਸਿਆਂ ਵਾਲੇ ਪਾਸੇ ਦੀ ਰਾਹ ਹੋਇਆ, ਜ਼ਿਆਦਾ ਰਸ਼ ਨਾ ਹੋਇਆ ਤਾਂ ਤੁਹਾਨੂੰ ਉਰਲੀ ਸਾਈਡ ਹੀ ਦਿਖਾ ਦਿੰਦੇ, ਨਹੀਂ ਪਰਾਂ ਦੀ ਆਪਾਂ ਬਾਹਰੋਂ ਬਾਹਰ ਆਪਣੇ ਫਾਰਮ ਵੱਲ ਜਾਂਦੇ ਹਾਂ ਆਪਾਂ, ਜਿੱਥੇ ਆਪਣੇ ਫਾਰਮ ਦਾ ਅੱਡਾ ਲੱਗਿਆ ਹੋਇਆ। ਤੇ ਆਹ ਮੰਡੀ ਦਾ ਪਹਿਲਾ ਦਰਵਾਜ਼ਾ ਦੋਸਤੋ ਦੇਖ ਸਕਦੇ ਆ ਤੁਸੀਂ, ਰਸਤਾ ਆਪ ਹੀ ਹਿਸਾਬ ਲਾ ਲਓ, ਮੇਲਾ ਫੁੱਲ ਭਰਿਆ ਹੋਇਆ। ਤੇ ਆਹ ਯੂਪੀ ਵਾਲਿਆਂ ਦਾ ਹੁੰਦਾ ਪਹਿਲਾਂ ਫਰੰਟ ਤੇ, ਜਿਹੜਾ ਜਿਹੜਾ ਜਾਨਵਰ ਯੂਪੀ ਵਾਲੇ ਲਈ ਜਾਂਦੇ ਆ ਨਾ, ਉਹ ਬੰਨੀ ਜਾਂਦੇ ਆ। ਤੇ ਆਹ ਪਹਿਲਾ ਦਰਵਾਜ਼ਾ ਦੋਸਤੋ, ਆਈਂ ਚੱਲਦੇ ਆ ਆਪਾਂ ਪਹਿਲੇ ਦਰਵਾਜ਼ੇ ਵੱਲ ਦੀ, ਤੁਹਾਨੂੰ ਨਾਲ ਦੀ ਨਾਲ ਸਾਰਾ ਦਿਖਾਉਂਦੇ ਆ ਦੋਸਤੋ। ਇਹ ਐਂਟਰੀ ਆ, ਪਰਚੀ ਹੁੰਦੀ ਆ, ਤੇ ਇਸ ਤੋਂ ਬਾਅਦ ਰੱਸਿਆਂ ਵਾਲਿਆਂ ਦੀਆਂ, ਵੀਰਾਂ ਦੀਆਂ ਜਾਂ ਪ੍ਰੋਡਕਟ ਕੋਈ ਦਵਾਈ ਦੱਪਾ, ਰੱਸੇ, ਮੈਟ, ਪਾਊਡਰ, ਮਿਨਰਲ ਮਿਕਸਚਰ, ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣ। ਘੋੜਿਆਂ ਦੀ ਜਿਹੜੀ ਵੀ ਐਸੈਸਰੀ ਆਪਾਂ ਨੂੰ ਚਾਹੀਦੀ ਹੈ ਨਾ, ਸਾਰੀ ਤੁਹਾਨੂੰ ਮਿਲ ਜਾਣੀ ਆ ਇਹ ਤੋਂ ਸਟਾਰਟਿੰਗ ਵਿੱਚ ਹੀ। ਉਸ ਤੋਂ ਬਾਅਦ ਜਿਵੇਂ ਜਿਹੜੇ ਘੋੜੇ ਆਉਂਦੇ ਆ ਦਿਖਾਉਣ ਵਾਲੇ, ਉਹਨਾਂ ਦੇ ਟੈਂਟ ਆ, ਤੇ ਉਹ ਤੋਂ ਬਾਅਦ ਸੇਲ ਵਾਲੇ ਜਾਨਵਰਾਂ ਤੇ ਸ਼ੁਰੂ ਹੋ ਜਾਂਦੇ ਆ। ਹਜੇ ਜਿਵੇਂ ਅੱਜ ਘੋੜਿਆਂ ਨੇ ਅੱਜ ਆਉਣਾ ਸ਼ੁਰੂ ਹੋ ਜਾਣਾ, ਸਭ ਤੋਂ ਪਹਿਲਾਂ ਮਾਨ ਸਟੇਬਲ ਤੇ ਹੋ ਜਾਂਦਾ ਸ਼ੁਰੂ। ਹਰਮਨ ਆ ਫੜੀ, ਨਾਲ ਦੀ ਨਾਲ ਆਪਾਂ ਦਿਖਾਈ ਜਾਂਦੇ ਆ। ਪਰਲੀ ਸਾਈਡ, ਦੋਨੇ ਸਾਈਡ ਆ ਸਾਈਂ Stud Farm ਬਠਿੰਡਾ ਜ਼ਿਲ੍ਹਾ।
ਤੇ ਲੋਹੜੀ ਦਾ ਦਿਨ ਆ ਅੱਜ, ਅੱਜ ਤੋਂ ਫੁੱਲ ਮੇਲਾ ਭਰ ਜੂ। ਤਾਊ Stud Farm, ਹਰਿਆਣਾ। ਬਾਕੀ ਹਜੇ ਠੰਡ ਦਾ ਕਰਕੇ ਜ਼ਿਆਦਾਤਰ ਸੁਬਾਹ ਦਾ ਟਾਈਮ 11 ਕੁ ਵਜੇ ਦਾ ਟਾਈਮ ਆ, ਆਪਾਂ ਜਦੋਂ ਪਹੁੰਚੇ ਆ, ਠੰਡ ਦਾ ਕਰਕੇ ਜ਼ਿਆਦਾਤਰ ਜਾਨਵਰ ਹਜੇ ਅੰਦਰ ਸਟੋਰੀਆਂ 'ਚ ਹੀ ਆ। ਹੌਲੀ ਹੌਲੀ ਹੁਣ ਮੌਸਮ ਜਿਹਾ ਉੱਚਾ ਹੋਈ ਜਾਂਦਾ ਨਾ, ਹੌਲੀ ਹੌਲੀ ਨਾਲ ਦੀ ਨਾਲ ਜਾਨਵਰ ਬਾਹਰ ਆਉਣੇ ਸ਼ੁਰੂ ਹੋਣਗੇ ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾ ਦੇਣੇ ਆ। ਆਪਣੇ ਚੈਨਲ ਨਾਲ ਜੁੜੇ ਰਹੋ, ਨਾਲ ਦੀ ਨਾਲ ਮੇਲੇ ਦੀਆਂ ਜਿਹੜੀਆਂ ਅਪਡੇਟ ਆ ਤੁਹਾਨੂੰ ਆਪਣੇ ਚੈਨਲ ਤੇ ਹੀ ਮਿਲਦੀ ਰਹੂ। ਸਾਰੇ ਇੱਧਰ ਆ ਯੂਪੀ ਜਾਪੀ ਵਾਲਿਆਂ ਦਾ ਸਾਰਾ ਜਿਹੜਾ ਮਾਲ ਆ, ਸਾਰਾ ਇੱਧਰ ਬੰਨ੍ਹਿਆ ਹੁੰਦਾ। ਹੋਰ ਸੇਲ ਵਾਲੇ ਜਾਨਵਰ ਹੀ ਜ਼ਿਆਦਾਤਰ ਹੁੰਦੇ ਆ। ਜਿਹੜਾ ਆਹ ਰੋਡ ਹੈ ਤੇ ਦਿਖਾਉਣ ਵਾਲੇ ਜਾਨਵਰ ਜ਼ਿਆਦਾ ਹੁੰਦੇ, ਸੇਲ ਵਾਲੇ ਥੋੜੇ ਹੁੰਦੇ ਆ। ਤੇ ਜ਼ਿਆਦਾਤਰ ਤਾਂ ਜਿਹੜੀ ਲਾਈਨ 'ਚ ਆ, ਜਿਹੜੀ ਪਹਿਲੀ ਲਾਈਨ, ਇਹ 'ਚ ਤਾਂ ਘੋੜੇ ਜਿਹਨੇ ਦੇਖਣ ਵਾਸਤੇ ਨਾ ਉਹ ਪਹਿਲੀ ਲਾਈਨ 'ਚ ਹੋਊ ਜੇ, ਬਾਕੀ ਜਿਹੜਾ ਮੇਲੇ ਜਾ ਕੇ ਉਹਨੇ ਸਾਰੇ ਹੀ ਦੇਖ ਲੈਣੇ ਆ। ਮੰਨ ਲਓ ਅੱਜ ਆਉਣ ਦਾ ਵੀ ਫਾਇਦਾ ਤੁਹਾਡਾ। ਟੈਂਟ ਟੁੰਟ ਬਹੁਤ ਸਿਰੇ ਤੋਂ ਸਿਰੇ ਲਾਏ ਹੋਏ ਆ। ਦਮਦਾਰ ਘੋੜੇ ਵਾਲੇ ਦੇਵਰਾਜ ਦਾ ਬੱਚਾ, ਆਪਣੇ ਜੈਰਾਜ ਦਾ ਭਰਾ ਹੀ ਆ ਪਿਓ ਵਾਲੇ ਪਾਸੇ। ਆਹ ਫਿਰਦਾ ਬੇਅੰਤ। ਰਫਤਾਰ, ਔਲਖ Stud Farm, ਨੁਕਰਾ ਘੋੜਾ ਰਫਤਾਰ। ਤੇ ਆਹ ਜੌਣਾ ਚੈਂਪੀਅਨ, ਜੌਣਾ ਤਾਂ ਸੁਣਿਆ ਹੀ ਹੋਣਾ ਨਾਂ, ਜੌਣਾ ਆਊ ਜੀ ਉਰਾਂ। ਤੇ ਉਰਾਂ ਤੁੰਗ ਵਾਲੀ ਵਾਲੇ ਬਾਈ ਭਗਤ ਉਹਨਾਂ ਦਾ ਆ ਜਾਣਾ ਕੋਬਰਾ ਘੋੜਾ। ਅਸਲ ਵਿੱਚ ਜਦੋਂ ਤੁਸੀਂ ਆਪ ਆਏ ਮੇਲਾ ਦੇਖਣ ਦਾ ਤਾਂ ਉਦੋਂ ਸਵਾਦ ਆਉਣਾ। ਤਾਂ ਆਪਣੀ ਵੀਡੀਓ ਉਹਨਾਂ ਭਰਾਵਾਂ ਲਈ ਹੈ ਜਿਨ੍ਹਾਂ ਦੀ ਮੰਨ ਲਓ ਕੋਈ ਮਜਬੂਰੀ ਆ ਜਾਂ ਨਹੀਂ ਆਇਆ ਜਾਣਾ ਹੈ ਨਾ, ਵੀ ਮਨ ਚ ਰੀਝ ਜੀ ਹੈਗੀ। ਤੇ ਆਹ ਦੇਖੋ ਜਾਨਵਰ ਬਹੁਤ ਟੌਪ ਟੌਪ ਦੇ ਖੜੇ ਆ, ਸਿਰੇ ਤੋਂ ਸਿਰੇ ਦੇ ਜਾਨਵਰ ਹੀ ਦਿਖਾ ਦਿੰਦੇ ਤੁਹਾਨੂੰ ਆਪਾਂ। ਆਸਟ੍ਰੇਲੀਅਨ ਨਵਾਬ ਆਸੀ ਤੇ ਨੁਕਰਾ ਘੋੜਾ ਆਦਿਲ। ਹਜੇ ਤਾਂ ਅੱਜ ਫੇਰ ਵੀ ਆਪਾਂ ਰਸਤਾ ਮਿਲੀ ਜਾਂਦਾ, ਕੱਲ ਨੂੰ 14 ਨੂੰ ਤਾਂ ਇੰਨਾ ਜ਼ਿਆਦਾ ਰਸ਼ ਹੋ ਜਾਂਦਾ ਨਾ ਵੀ ਗੱਡੀ ਤਾਂ ਛੱਡੋ, ਤੁਰ ਕੇ ਜਾਣਾ ਬਹੁਤ ਔਖਾ ਹੋ ਜਾਂਦਾ, ਫੁੱਲ ਰਸ਼ ਹੋ ਜਾਂਦਾ। ਕਿਉਂਕਿ ਜਿਹੜੇ ਮਾਘੀ ਮੇਲੇ ਤੇ ਆਉਂਦੇ ਉਹ ਵੀ ਭਰਾ ਸਾਰੇ ਮੇਲਾ ਦੇਖਣ ਵਾਲੇ ਪਹੁੰਚਦੇ ਆ, ਤੇ ਬਾਕੀ ਆਪਣੇ ਸਾਰੇ ਘੋੜਾ ਪ੍ਰੇਮੀ ਆ ਜਿਹੜੇ, ਉਹ ਵੀ ਸਾਰੇ ਪਹੁੰਚ ਹੀ ਜਾਂਦੇ ਆ ਦੇਖਣ। ਅੱਜ ਤੋਂ ਅਸਲ ਮੇਲਾ ਜਿਹੜਾ ਮਾਘੀ ਦਾ ਮੇਲਾ ਅੱਜ ਤੋਂ ਸ਼ੁਰੂ ਹੋਇਆ।
ਤੇ ਕੁੱਤੇ ਵਾਲੇ ਭਰਾ, ਕਬੂਤਰਾਂ ਵਾਲੇ, ਚਿੜੀਆਂ ਵਾਲੇ, ਸਾਰੇ ਤਰ੍ਹਾਂ ਦਾ ਸਮਾਨ ਆਉਂਦਾ। ਤੇ ਰੈਂਪ ਰੂੰਪ ਸਾਰਿਆਂ ਦੇ ਬਣਾਏ ਪਏ ਆ। ਮੇਰੇ ਹਿਸਾਬ ਨਾਲ ਸੇਲ ਵਾਲੇ ਹੋਣੇ ਆ, ਸਰਾਂ Stud Farm. ਦੇਖੋ ਆ ਕਬੂਤਰ, ਕੁੱਤੇ, ਮੁਰਗੇ, ਸਾਰੀਆਂ ਵੈਰਾਈਟੀਆਂ ਆ। ਸੋ ਐਂ ਨਾ ਸੋਚੋ ਵੀ ਸਿਰਫ ਘੋੜਿਆਂ ਵਾਲੇ ਭਰਾ ਦਾ ਆਉਣ ਦਾ ਫਾਇਦਾ, ਜਿਹਨੇ ਕੁੱਤੇ, ਕਬੂਤਰ, ਘੋੜੇ ਵੀ ਲੈਣੇ ਆ ਤਾਂ ਉਹ ਵੀ ਵੱਧ ਤੋਂ ਵੱਧ ਪਹੁੰਚੋ, ਹਨਾ। ਆਹ ਸੈਡਲ ਆ ਵੀ ਲੈਦਰ ਵਰਕ, ਲਗਾਮ, ਹੋਲਡਰ, ਗੱਦੀਆਂ, ਕਾਠੀਆਂ, ਸਾਰੀਆਂ ਚੀਜ਼ਾਂ ਮਿਲਦੀਆਂ। ਹੁਣ ਜਿਹੜਾ ਏਰੀਆ ਆ ਜਾਂਦਾ ਸ਼ੁਰੂ, ਹੁਣ ਸੇਲ ਪਰਚੇਜ ਵਾਲੇ ਜਾਨਵਰ ਜ਼ਿਆਦਾ ਹੋ ਜਾਂਦੇ ਆ, ਵਿਕਰੀ ਵਾਲੇ ਜਾਨਵਰ ਨਾਲ ਦੀ ਨਾਲ ਆ, ਜਿਵੇਂ ਸਾਰੇ ਸੇਲ ਵਾਲੇ ਆ ਜਾਨਵਰ। ਦੋਨੇ ਪਾਸਿਆਂ ਤੋਂ ਲੈ ਕੇ ਉਹ ਆਉਂਦਾ ਵਕੀਲ ਘੋੜਾ, ਪੰਜਾਬ ਦੀ ਇੱਕ ਅਲੱਗ ਲਾਈਨ ਦਾ, ਕਰਾਮਾਤੀ ਲਾਈਨ ਚੋਂ ਆ। ਤੇ ਇਹ ਵੀ ਸੇਲ ਵਾਲੇ ਜਾਨਵਰ ਹੀ ਆ, ਮਾਰਵਾੜੀ, ਚੰਬੇ, ਨੁਕਰੇ, ਅਬਲਕ, ਸਾਰੇ ਤਰ੍ਹਾਂ ਦੇ ਜਾਨਵਰ, ਉਹ ਜਰਮਨ ਸ਼ਿਪ। ਮੰਨ ਲਓ ਸਾਰੇ ਤਰ੍ਹਾਂ ਦੇ ਜਾਨਵਰ ਤੁਹਾਨੂੰ ਮੰਡੀ 'ਚ ਮਿਲ ਜਾਣੇ ਯਾਰ। ਛੋਟੇ ਤੋਂ ਲੈ ਕੇ ਵੱਡੇ ਰੇਟ ਤਾਈਂ ਘੋੜੀਆਂ, ਵਛੇਰੀਆਂ ਸਾਰੇ ਰੇਟਾਂ ਦੀਆਂ ਮਿਲ ਜਾਂਦੀਆਂ। ਜਿਵੇਂ ਚੰਗੇ ਤੋਂ ਚੰਗੀ ਲਾਈਨ, ਅਨਨੋਨ, ਜਿੰਨੇ ਕੁ ਪੈਸੇ ਆਪਾਂ ਲਾਉਣੇ ਹੁੰਦੇ ਉਹ ਹਿਸਾਬ ਨਾਲ ਸਾਰੇ ਤਰ੍ਹਾਂ ਦਾ ਜਾਨਵਰ ਮਿਲ ਜਾਂਦਾ। ਆਪਾਂ ਮੰਨੀਏ ਤਾਂ ਪੰਜਾਬ ਦੀ ਸਭ ਤੋਂ ਵੱਡੀ ਮੰਡੀ, ਪੰਜਾਬ ਛੱਡ ਕੇ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਮੰਨੀ ਜਾਂਦੀ ਹੈ ਇਹਨੂੰ। ਤਾਂ ਵੱਡੀ ਮੰਨਿਆ ਜਾਂਦਾ, ਇੱਕ ਤਾਂ ਜਾਨਵਰ ਬਹੁਤ ਜ਼ਿਆਦਾ ਸੇਲ ਵਾਲਾ ਆਉਂਦਾ, ਪੰਜਾਬ ਤੋਂ ਛੱਡ ਕੇ ਬਾਹਰਲੀਆਂ ਸਟੇਟਾਂ 'ਚੋਂ ਸੇਲ ਵਾਲਾ ਜਾਨਵਰ ਵੀ ਆਉਂਦਾ ਰਹਿੰਦਾ, ਤੇ ਬਾਕੀ ਜਿਹੜਾ ਖਰੀਦਣ ਵਾਲਾ ਹੁੰਦਾ ਵਪਾਰੀ ਵੀਰ, ਉਹ ਸਾਰੇ ਪਹੁੰਚਦੇ ਆ ਇਹ 'ਚ। ਨੁਕਰੇ, ਮਾਰਵਾੜੀ, ਚੰਬੇ, ਸਾਰੇ ਤਰ੍ਹਾਂ ਦੇ ਜਾਨਵਰ ਮੰਨ ਲਓ ਸਾਰੇ ਰੇਟਾਂ ਦੇ ਹੀ ਮਿਲ ਜਾਂਦੇ ਆਪਾਂ ਨੂੰ ਜਾਨਵਰ। ਆਹ ਦੇਖੋ, ਮੇਰੇ ਹਿਸਾਬ ਨਾਲ ਤਾਂ ਬਾਈ ਹੁਣੇ ਖਰੀਦਿਆ ਜਾਂ ਵੇਚਣ ਚੱਲੇ ਹੋਣੇ ਆ, ਗੇੜਾ ਦਵਾਉਂਦੇ ਹੋਣੇ ਮੰਡੀ ਦਾ, ਕਿਉਂ ਚੜ੍ਹ ਚੱਲਿਆ ਦਿਨ ਤੇ ਗਾਹਕ ਆਉਣ ਲੱਗ ਗਿਆ ਹਨਾ। ਆਹ ਕਿਹੜਾ ਢਾਣੀ ਫਿਰੋਜ਼ਪੁਰ।
ਬਾਕੀ ਜਿਹੜੀ ਆਪਾਂ ਮੇਨ ਵੀਡੀਓ ਉਹ ਤਾਂ ਚੱਲ ਕੇ ਬਣਾਵਾਂ, ਹੁਣ ਗੱਡੀ ਵਿੱਚ ਇੰਨਾ ਸਵਾਦ ਜਿਹਾ ਨਹੀਂ ਆਉਂਦਾ। ਆਪਾਂ ਚਲੋ ਆਪਣੇ ਅੱਡੇ ਨਹੀਂ ਜਾਂਦੇ, ਇੱਕ ਤੁਹਾਨੂੰ ਆਪਣੇ ਫਾਰਮ ਤੇ ਬਾਬਾ Jita Stud Farm ਵਾਲੇ ਅੱਡੇ ਤੇ ਆਉਣਾ ਸੌਖਾ ਹੋ ਜੂ। ਇੱਕ ਰਾਹ ਜਿਹਾ ਆਪਾਂ ਬਣਾਦਾ ਤੁਹਾਡੇ ਲਈ ਵੀ ਦੇਖਣਾ ਤੁਹਾਨੂੰ ਪਤਾ ਚੱਲ ਜੂ ਵੀ ਐਂ ਜਾਣਾ ਆਪਾਂ, ਰਾਹ ਜਿਹਾ ਬਣ ਗਿਆ। ਤੇ ਬਾਕੀ ਇੱਕ ਵਾਰ ਤੁਰ ਕੇ ਤੁਹਾਡੇ ਲਾਈਵ ਹੋਵਾਂ ਜਾਂ ਤੁਰ ਕੇ ਵੀਡੀਓ ਬਣਾਵਾਂ ਸਾਰੀ, ਉਹ 'ਚ ਆਪਾਂ ਮੋਟੀ ਮੋਟੀ ਡਿਟੇਲ ਵੀ ਲਵਾਂਗੇ ਜਾਨਵਰਾਂ ਦੀ, ਕਿਉਂ ਜੇ ਸਾਰੀ ਮੰਡੀ ਦੀ ਵੀਡੀਓ ਬਣਾਉਣ ਲੱਗ ਗਏ ਤਾਂ ਤੁਹਾਨੂੰ ਵੀ ਪਤਾ ਜ਼ਿਆਦਾ ਲੰਮੀ ਹੋ ਜੂ, ਸਿਸਟਮ ਲੋਟ ਨਹੀਂ ਆਉਣਾ। ਸੋ ਇੱਕ ਵਾਰ ਆਪਾਂ ਮੋਟਾ ਮੋਟਾ ਓਵਰਵਿਊ ਜਾਂ ਮੇਲਾ ਦਿਖਾ ਦਿੰਦੇ ਆ ਤੁਹਾਨੂੰ। ਤੇ ਆਹ ਦੇਖੋ, ਹੁਣ ਤਾਂ ਸਾਰੇ ਸੇਲ ਵਾਲੇ ਜਾਨਵਰ ਹੀ ਆ। ਹੁਣ ਤਾਂ ਮੰਨ ਲਓ ਮੇਨ ਅੱਡੇ ਜਿਹੜੇ ਵਪਾਰੀਆਂ ਦੇ ਆ ਸ਼ੁਰੂ ਹੋ ਜਾਣੇ ਆ ਵੀ ਵੱਧ ਜਾਨਵਰਾਂ ਵਾਲੇ, ਉਹਨਾਂ ਦਾ ਆਪਦੇ ਮੰਨ ਲਓ ਕਹਿਣ ਨੂੰ ਇੱਕ ਦੋ ਜਾਨਵਰ ਇਹੋ ਜਿਹੇ ਹੋਣੇ ਜਿਹੜੇ ਨਹੀਂ ਸੇਲ ਵਾਲੇ ਹੋਣੇ, ਨਹੀਂ ਤਾਂ ਤਕਰੀਬਨ ਜ਼ਿਆਦਾ ਜਾਨਵਰ ਸੇਲ ਵਾਲੇ ਹੀ ਆ ਜਿੰਨੇ ਵੀ ਆ। ਆਹ ਵੀਡੀਓ 'ਚ ਗੋਲਡਨ ਰਿਟਰੀਵਰ ਆ। ਦੇਖੋ ਨੀਲਾ ਜਾਨਵਰ ਕਿੰਨਾ ਚੰਗਾ, ਮੱਝੂ ਕਲੈਨ ਦਾ ਵਛੇਰਾ ਜਾਂਦਾ। ਪੰਜਾਬ ਦੀ ਨਸਲ ਆ, ਪੂਰੀ ਟੌਪ ਕਲਾਸ ਬਰੀਡ ਆ। ਦਿਖਾ ਬਾਈ ਹੁਣਾਂ ਦੇ ਜਮਾਂ ਪਤਾ ਵਛੇਰਾ ਹੈ, ਵਛੇਰੀ ਬਹੁਤ ਟੌਪ ਦਾ ਵਛੇਰੀ ਆ, ਇੱਕ ਰੰਗੀ ਲੱਗੇ ਜਾਂ ਤਾਂ ਮੱਥੇ ਫੁੱਲ ਫੁੱਲ ਹੋ। ਤੇ ਬਾਕੀ ਤਾਂ ਬੰਨੇ ਹੋਏ ਆ ਨੁਕਰੇ ਆ, ਮੂਹਰੇ ਜਾਂਦਾ, ਕੰਨ ਕੁੰਨ ਬਹੁਤ ਟੌਪ ਦਾ ਲੱਗਿਆ ਹੋਇਆ। ਹੈਲੋ, ਹਾਂਜੀ, ਦੇਖੋ ਕਿੰਨੇ ਟੌਪ ਦਾ ਜਾਨਵਰ ਆ, ਮਾਰਦੀ ਜ਼ੂਮ ਆ। ਬਾਹਰੋਂ ਵੀ ਆਏ ਹੋਏ ਆ, ਇੱਧਰ ਦੇਖੋ ਕੇਸਰੀਆ ਘੋੜੇ ਵਾਲਿਆਂ ਦਾ ਸਟੱਡ ਫਾਰਮ। ਰਾਤ ਮੇਰੇ ਨਾਲ ਚੈਂਪੀਅਨ ਆ, ਨੁਕਰੇ ਨਾਕਰੇ ਖੜੇ ਆ ਜਾਨਵਰ ਸਾਰੇ ਤਰ੍ਹਾਂ ਦੇ। ਹੁਣ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਵੀ ਸਾਰੇ ਤਰ੍ਹਾਂ ਦਾ ਮਾਲ ਖੜਾ ਹੋਊ। ਨੁਕਰੀਆਂ ਜ਼ਿਆਦਾ ਏਰੀਏ 'ਚ, ਨੁਕਰਾ ਜਾਨਵਰ ਜ਼ਿਆਦਾ ਖੜਾ। ਬਾਕੀ ਜਿਵੇਂ ਮੁਕਤਸਰ ਬਠਿੰਡਾ ਹੈ ਹੀ ਹੱਬ ਆ ਨੁਕਰੇ ਦਾ, ਤੇ ਆਹ ਏਰੀਏ 'ਚ ਵੀ ਨੁਕਰਾ, ਆਹ ਲਾਈਨ 'ਚ ਨੁਕਰਾ ਚੰਬਾ ਜਾਨਵਰ ਜ਼ਿਆਦਾ। ਤੇ ਅੱਜ ਤੋਂ ਯੂਪੀ ਵਾਲਿਆਂ ਨੇ ਵੀ ਖਰੀਦ ਆ ਜਿਹੜੀ ਯੂਪੀ ਵਾਲਿਆਂ ਦੀ ਵੀ ਸ਼ੁਰੂ ਹੋ ਜੂ। ਨੁਕਰੇ ਘੋੜੇ ਆਹ ਸੇਲ ਵਾਲੇ ਜਾਨਵਰ ਖੜੇ ਆ ਇੱਧਰ, ਨੁਕਰਾ ਤੇ ਮਾਰਵਾੜੀ। ਇੱਧਰ ਕਬੂਤਰ, ਚਿੜੀਆਂ।
ਫੁੱਲ ਆ ਉਦਣ ਨਾਲੋਂ। ਪਰਸੋਂ ਆਪਾਂ ਆਏ ਸੀ, ਉਦਣ ਤਾਂ ਹਜੇ ਵਿਹਲਾ ਪਿਆ ਸੀ, ਅੱਜ ਪੂਰੇ ਮੇਲਾ ਭਰਿਆ ਪਿਆ। ਮੰਨ ਲਓ ਮੰਡੀ ਮੰਡੀ 'ਚ ਆਪਾਂ ਨੂੰ 20-25 ਮਿੰਟ ਆਪਣੇ ਅੱਡੇ ਤਾਈਂ ਜਾਂਦੇ ਨੂੰ ਲੱਗ ਜਾਣੇ ਆ। ਵਿੱਚ ਵਿੱਚ ਦੀ ਆਪਾਂ ਵੀਡੀਓ ਬੰਦ ਵੀ ਕਰਤੀ ਜਾਂ ਜਿੱਥੇ ਜਾਮ ਜ਼ਿਆਦਾ ਹੁੰਦਾ ਸੀ ਨਾ, ਤੇ ਫੇਰ ਵੀ ਆਪਾਂ ਮੰਨੀਏ ਪੂਰਾ ਸੋਹ ਸੀ ਮੇਰੇ ਹਿਸਾਬ ਨਾਲ ਮਗਰਲੀ ਸਾਈਡ। ਅੱਜ ਬੰਦ ਹੋ ਗਿਆ, 13 ਤਰੀਕ ਹੋ ਗਈ, 12 ਤਾਈਂ ਸੋਹ ਸੀ। ਤੇ ਉਹ ਮੰਨ ਲਓ ਆਪਾਂ ਹੁਣ ਨਿਸ਼ਾਨੀ ਦੇ ਦਈਏ, ਆਪਾਂ ਆਪਣੇ ਅੱਡੇ ਤਾਈਂ ਬਣਾਈ ਆ ਵੀਡੀਓ, ਤੇ ਆਪਣੇ ਅੱਡੇ ਤੋਂ ਗਾਂਹ ਵੀ ਜਾਨਵਰ ਬਹੁਤ ਜ਼ਿਆਦਾ ਖੜੇ ਆ। ਆਪਾਂ ਨਿਸ਼ਾਨੀ ਦੇ ਦਿੰਦੇ, ਜਿਵੇਂ ਆਹ ਰੋਡ ਤੇ ਦੋਸਤੋ ਮੂਹਰੇ ਆਪਣਾ ਬੋਰਡ ਲੱਗਿਆ ਹੋਇਆ, ਨਿੱਕਾ ਬੋਰਡ, ਬਾਬਾ Jita Stud Farm. ਤੇ ਸਾਹਮਣੇ ਆਹ ਟੈਂਟ ਲੱਗਿਆ ਹੋਇਆ ਨੀਲਾ, ਢਾਲੀ ਵਾਲਾ ਸਟੱਡ ਫਾਰਮ ਉਹਦੇ ਸਾਹਮਣੇ ਆਪਣਾ ਬਸ। ਆਹ ਦਿਖਾ ਦੇ ਬੋਰਡ, ਦਿਖਾ ਦੀ ਬਾਈ ਹੁਣਾਂ ਨੂੰ, ਤੇ ਆਪਾਂ ਗੱਡੀ ਅੰਦਰ ਹੀ ਲੈ ਚੱਲੀਏ ਹਨਾ, ਰਾਸ ਜ਼ਿਆਦਾ। ਆਹ ਸਾਰੇ ਜਾਨਵਰ ਆਪਣੇ ਆ ਦੋਸਤੋ, ਬਾਹਰ ਜਿਹੜੇ ਖੜੇ ਦਿਖਦੇ ਆ ਤੁਹਾਨੂੰ।